ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵਿਆਲ ਉਪ ਆਈਪੀਐਸ ਵੱਲੋਂ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਜਿਹੜੀ ਮੌਹਰ ਚਲਾਈ ਗਈ ਹੈ ਇਸੇ ਲੜੀ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ ਮੱਤਰ ਮੱਥਰਾ ਭਾਗੀ ਤੋਂ ਕਿ ਇੱਕ ਲੇਡੀ ਤਸਵੀਰ ਪੋਰਸਵੀਰੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਹੀ ਸੀ ਤੇ ਉਸ ਦੀਆਂ ਬਾਲੀਆਂ ਜਿਹੜੇ ਤਿੰਨ ਵਿਅਕਤੀਆਂ ਵੱਲੋਂ ਉਹਨੂੰ ਫੋਕਸ ਕੀਤੀ ਗਈ ਤੇ ਇਸ ਧੱਕਾ ਦੌਰਾਨ ਜਿਹੜੀ ਉਹ ਡਿੱਗ ਕੇ ਡਿੱਤੀ ਉਸ ਨੂੰ ਫਸਟਵ ਦਾਕੂ ਕਰਾਇਆ ਗਿਆ ਤੇ ਦੌਰਾਨੇ ਇਲਾਜ ਉਹਦੀ ਜਿਹੜੀ ਮੌਤ ਹੋਈ ਜਿਸ ਵੰਦੀ ਕਾਰਜ ਸਿੰਘ थाना ਨਰੰજન ਸਿੰਘ ਮਤਲਬ ਭਾਗੀ ਦੇ ਬਿਆਨਾਂ ਦੇ ਉੱਤੇ ਮੁਕੱਦਮਾ ਨੰਬਰ 12 ਨਿਤੀ 14126 ਜੁਰਮ 304 2 115 2 105 ਬੀ ਐਨ ਐਸ ਦੇ ਵਿੱਚ थाना ਕਾਲਾ ਜਿਹੜਾ ਇਹ ਦਰਜ ਕੀਤਾ ਗਿਆ ਸੋ ਮਾਨਯੋਗ ਐਸ ਐਸ ਪੀ ਸ੍ਰੀ ਸਰੇਂਦਰ ਲੰਬਾ ਜੀ ਐਸ ਪੀ ਡੀ ਸ੍ਰੀ ਰਿਪੂ ਦਾ ਪੰਜ ਦੀਆਂ ਹਦਾਇਤਾਂ ਦੇ ਉੱਤੇ ਤੇ ਜੇਰ ਨਿਗਰਾਨੀ ਮੇਰੇ ਜਿਹੜੀ ਇੱਕ ਟੀਮ ਬਣਾਈ ਗਈ ਸੋ ਇਸ ਵਾਰ ਦਾਅਪ ਦੇ ਵਿੱਚ ਲੜਿੰਦੇ ਦੋ ਦੋਸ਼ੀ ਬਰਿਆਮ ਸਿੰਘ ਪੁੱਤਰ ਬਲਜਾ ਸਿੰਘ ਗੁਰਲਾਲ ਸਿੰਘ ਉਰਫ ਲੱਲੀ ਪੁੱਤਰ ਕਾਲਾ ਸਿੰਘ ਵਾਸੀ ਜਿਹੜੇ ਮੱਧਰ ਮੱਧਰਾ ਭਾਗੀ ਦੇ ਜਿਹੜੇ ਉਸੇ ਪਿੰਡ ਦੇ ਵਾਸੀ ਸੀ ਇਹਨਾਂ ਨੂੰ ਰੌਂਡ ਅਪ ਕੀਤਾ ਗਿਆ ਸੋ ਇਹਨਾਂ ਦੇ ਪਾਸੋਂ ਪੁੱਛਗਿੱਛ ਕਰਕੇ ਮਕਦਮੇ ਦੇ ਵਿੱਚ ਇਹਨਾਂ ਨੂੰ ਹਸ ਸੁਝਾਵ ਤੱਕ ਗ੍ਰਿਫਤਾਰ ਕੀਤਾ ਜਾ ਰਿਹਾ ਤੇ ਅਦਾਲਤ ਪੇਸ਼ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸ ਕੀਤਾ ਜਾਵੇਗਾ ਤੇ ਇਹਨਾਂ ਦਾ ਜਿਹੜਾ ਤੀਜਾ ਸਾਥੀ ਆ ਉਸ ਬਾਰੇ ਵੀ ਪੁਛਗਛ ਕਰਕੇ ਪਤਾ ਕਰਕੇ ਤੇ ਉਹਨੂੰ ਮਕਦਮਾ 'ਚ ਨਾਮਜ਼ਦ ਕਰਕੇ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇਗਾ ਸੋ ਜਿੱਥੇ ਇਹ ਮੰਦਭਾਗੀ ਘਟਨਾ ਹੋਈ ਆ ਉਥੇ ਪੁਲਿਸ ਨੇ ਇਨਵੈਸਟੀਗੇਸ਼ਨ ਕਰਦਿਆਂ ਤੁਰੰਤ ਜਿਹੜੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਇਹ ਤੀਸਰੇ ਵਿਅਕਤੀ ਨੂੰ ਗ੍ਰਿਫਤਾਰ ਕਰਨ ਲਈ ਜਿਹੜੀ ਆ ਛਾਪੇਮਾਰੀ ਜਾਰੀ ਹੈ ਤੀਸਰੇ ਵਿਅਕਤੀ ਦਾ ਨਾਮ ਜਿਹੜਾ ਵਾ ਉਹ ਉਹਦੀ ਜਿਹੜੀ ਗ੍ਰਿਫਤਾਰੀ ਉਪਰੰਤ ਜਿਹੜਾ ਅਸੀਂ ਨੂੰ ਦੱਸਿਆ ਜਾਊਗਾ ਸੋ ਲਗਾਤਾਰ ਜਿਹੜੀ ਆ ਮਾੜੇ ਅਸਰਾਂ ਦੇ ਖਿਲਾਫ ਮੁਹਿੰਮ ਉਹ ਜਾਰੀ ਹੈ ਤੇ ਕਿਸੇ ਵੀ ਅਨਸਾਮਿਕ ਘਟਨਾ ਨੂੰ ਵਾਰਦਾਤ ਨੂੰ ਅੰਜਾਮ ਨਹੀਂ ਦੇਣੇ